ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਆਊਂਡਰੀ ਕਪਟਨ ਰਟਾਇਰਡ ਜਗਿੰਦਰ ਸਿੰਘ ਫਾਦਰ ਆਫ ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਸ਼ੋਕਚੱਕਰ ਅਸੀਂ ਅੱਜ ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਅਸ਼ੋਕ ਚੱਕਰਾਂ ਤੇ ਗੇਟ ਤੇ ਖੜੇ ਹਾਂ ਇਹ ਗੇਟ 2014 ਵਿੱਚ ਬਣਿਆ ਸੀ ਤੇ ਇਸ ਦੀ ਹਾਲਤ ਤਕਰੀਬਨ 9 ਸਾਲਾਂ ਵਿੱਚ ਬਹੁਤ ਖਰਾਬ ਹੋ ਚੁੱਕੀ ਸੀ ਮੈਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਹੈ ਰਿਟਰਨ ਐਪਲੀਕੇਸ਼ਨ ਦਿੱਤੀ ਹੈ ਕਿ ਇਸ ਗੇੜ ਦੀ ਮੁਰੰਮਤ ਕੀਤੀ ਜਾਵੇ ਅਗਰ ਤੁਸੀਂ ਸਰਕਾਰ ਨਹੀਂ ਕਰ ਸਕਦੀ ਤਾਂ ਸਾਨੂੰ ਦੱਸਿਆ ਜਾਵੇ ਅਸੀਂ ਆਪਣੇ ਓਨ ਅਰੇਂਜਮੈਂਟ ਤੇ ਅਸੀਂ ਕਰ ਸਕਦੇ ਹਾਂ ਲੇਕਿਨ ਪ੍ਰਸ਼ਾਸਨ ਨੇ ਇਹਦਾ ਕੋਈ ਉੱਤਰ ਨਹੀਂ ਦਿੱਤਾ ਮੈਂ ਦੋ ਤਿੰਨ ਰਿਮਾਈਂਡਰ ਵੀ ਉਹਨਾਂ ਨੂੰ ਦਿੱਤੇ ਹੈ ਇਹ ਨਗਰ ਕੌਂਸਲਰ ਗੁਰਦਾਸਪੁਰ ਦੇ ਧਿਆਨ ਵਿੱਚ ਵੀ ਹੈ ਉਹਨਾਂ ਨੂੰ ਕਾਪੀ ਕੀਤੀ ਸੀ ਔਰ ਡੀਸੀ ਸਾਹਿਬ ਨੂੰ ਵੀ ਕਾਪੀ ਕੀਤੀ ਸੀ ਉਹ ਮੇਰੇ ਕੋਲ ਇਹ ਸਾਰੇ ਜਿਹੜੇ ਡਾਕੂਮੈਂਟਸ ਹੈ ਪ੍ਰੂਫ ਵੀ ਹੈਗਾ ਲੈਕਿਨ 6 ਮਹੀਨੇ ਵੇਟ ਕਰਨ ਤੋਂ ਬਾਅਦ ਜਿਹੜਾ ਉਹਨਾਂ ਕੋਈ ਇਹਦੇ ਤੇ ਐਕਸ਼ਨ ਨਹੀਂ ਲਿਆ ਕੋਈ ਰਿਪਲਾਈ ਨਹੀਂ ਦਿੱਤਾ ਤੇ ਫਿਰ ਅਸੀਂ ਪਰਿਵਾਰ ਨੇ ਬੈਠ ਕੇ ਸੋਚਿਆ ਕਿ ਗੇਟ ਜਿਹੜਾ ਹੈ ਟੁੱਟ ਰਿਹਾ ਹੈ ਜੋ ਟਾਈਲਸ ਵਗੈਰਾ ਉਪਰੋ ਹੈ ਉਹ ਡਗੰਟੀਆਂ ਹੈ ਲੋਕਾਂ ਦੇ ਸਿਰਾਂ ਵਿੱਚ ਵੱਜ ਰੀਆਂ ਸਨ ਲੋਕੀ ਵੀ ਇਤਰਾਜ਼ ਕਰਦੇ ਸਨ ਇੱਥੋਂ ਦੀ ਜੋ ਜਾਣਦੇ ਸਨ ਤੇ ਫਿਰ ਅਸੀਂ ਪਰਿਵਾਰ ਨੇ ਫੈਸਲਾ ਲਾ ਕੇ ਇਹ ਗੇਟ ਦਾ ਨਵੀਨੀਕਰਨ ਕੀਤਾ ਹੈ ਜੋ ਕਿ ਤੁਹਾਡੇ ਸਾਹਮਣੇ ਹੈ ਜਨਤਾ ਦੇ ਸਾਹਮਣੇ ਹੈ ਇਸ ਤੇ ਸਾਡਾ ਤਕਰੀਬਨ 9 ਲੱਖ ਰੁਪਇਆ ਖਰਚ ਹੋਇਆ ਹੈ। ਸਾਡਾ ਬੇਟਾ ਕਦੋਂ ਕਿਥੇ ਸੀ? ਬੇਟਾ ਨੇ ਕਮਿਸ਼ਨ ਮਾਰਚ 2011 ਵਿੱਚ ਲਿਆ ਸੀ। ਉਸ ਤੋਂ ਬਾਅਦ ਉਸ ਦੀ ਪੋਸਟਿੰਗ ਗੁਰੇ ਸੈਕਟਰ ਵਿੱਚ ਹੋਈ ਜੋ ਕਿ 15 ਮਾਰ ਬਰਾਠਾ ਲੈ ਦੇ ਨਾਲ ਸੀ। ਤਕਰੀਬਨ 5 ਮਹੀਨੇ ਦੀ ਸਰਵਸ ਤੋਂ ਬਾਅਦ 20 ਗਸਤ 2011 ਵਿੱਚ ਗੁਰੇ ਸੈਕਟਰ ਵਿੱਚ ਉਸ ਦਾ ਮੁਕਾਬਲਾ 17 ਅਤਵਾਦੀਆਂ ਨਾਲ ਹੋਇਆ। ਇਹ ਉਹਦੇ ਵਿੱਚੋਂ ਤਕਰੀਬਨ 13 ਟੈਰਰਿਸਟ ਮਾਰ ਦਿੱਤੇ ਇੱਕ ਟੈਰਰਿਸਟ ਛੁਪਿਆ ਪਿਆ ਸੀ ਜਦ ਕਿ ਬੇਟਾ ਇੱਕ ਆਪਣੇ ਸਾਥੀ ਨੂੰ ਬਚਾ ਕੇ ਸਾਈਟ ਤੇ ਕਰ ਰਿਹਾ ਸੀ ਇੱਕ ਟੈਰਰਿਸਟ ਨੇ ਉਸਦੇ ਮੱਥੇ ਵਿੱਚ ਗੋਲੀ ਬਾੜ ਦਿੱਤੀ ਸਿਰ ਵਿੱਚ ਉਸਨਾ ਬੇਟੇ ਦੀ ਫਿਰ ਵੀ ਲੜਦਾ ਰਿਹਾ ਤੇ ਅਖੀਰ 사ਤ ਤੱਕ ਲੜ ਕੇ ਉਸਨੇ ਆਪਣਾ ਸ਼ਹਾਦਤ ਦਾ ਜਮਤ ਦਿੱਤਾ ਉਦੋਂ ਦੇ ਵਾਦੇ ਫਿਰ ਕਿਸੇ ਕੇ ਵਾਦੇ ਵਾਦੇ ਇਸ ਤਰ੍ਹਾਂ ਹੈ ਜੋ ਆਰਮੀ ਦੇ ਵਾਦੇ ਹਨ ਉਹ ਤਾਂ ਪੂਰੇ ਕਰ ਦਿੱਤੇ ਹਨ ਲੇਕਿਨ ਪ੍ਰਸ਼ਾਸਨ ਬਹੁਤ ਵਾਦੇ ਕਰਦਾ ਹੈ ਮੈਂ ਇਹ ਕਹਿਣਾ ਚਾਹੁੰਦਾ ਹਾਂ ਖਾਸ ਕਰਕੇ ਸ਼ਹੀਦਾਂ ਦੀਆਂ ਜੋ ਅਮਾਰਤਾ ਬਣੀਆਂ ਹਨ ਗੇਟ ਬਣੇ ਹਨ ਪ੍ਰਸ਼ਾਸਨ ਸਰਕਾਰ ਬਣਾ ਦੇ ਦਿੰਦੀ ਹੈ ਲੇਕਿਨ ਬਾਅਦ ਵਿੱਚ ਉਹਦੀ ਕੋਈ ਦੇਖ ਰੱਖ ਨਹੀਂ ਹੁੰਦੀ ਹੈ ਇਹ ਸਰਕਾਰ ਨੂੰ ਟਾਈਮ ਟੂ ਟਾਈਮ ਇਸ ਤੇ ਇਹਦੇ ਬਾਰੇ ਧਿਆਨ ਦੇਣਾ ਚਾਹੀਦਾ ਹੈ ਗੇਟਾਂ ਦੀ ਬਰੰਦ ਕਰਨੀ ਚਾਹੀਦੀ ਹੈ ਔਰ ਖੰਡਰ ਹੋਣ ਤੋਂ ਬਚਾਉਣਾ ਚਾਹੀਦਾ ਹੈ ਠੀਕ ਹੈ ਠੀਕ ਉਹ ਵੀ ਸਰਕਾਰ ਦਾ ਕੰਮ ਇਹ ਗੇਟ ਬਣਾਇਆ ਸੀ ਤੇ ਪਰ ਹੋਣੇ ਦੀ ਨਵੀਨੀਕਰਨ ਕਰਨ ਦੀ ਜ਼ਰੂਰਤ ਸੀ ਗੇਟ ਬਹੁਤ ਖਰਾਬ ਹੋ ਗਿਆ ਸੀ ਟੁੱਟ ਗਿਆ ਸੀ ਤੇ ਹੁਣ ਅਸੀਂ ਆਪਣੇ ਵੱਲੋਂ ਇਹ ਘੇੜ ਦਾ ਨਹੀਂ ਨਿਰਨਣ ਕੀਤਾ ਆ ਸਰਕਾਰ ਨੇ ਮਤਲਬ ਇਹਦੇ ਚ ਕੋਈ ਹਿੱਸਾ ਨਹੀਂ ਪਾਇਆ ਕੋਈ ਮਦਦ ਨਹੀਂ ਕੀਤੀ ਤੇ ਅਸੀਂ ਆਪਣੇ ਤੌਰ ਤੇ ਆਪਣੇ ਜੇ ਬੇਟੇ ਦੇ ਘੇੜ ਦਾ ਤਿਆਰੀ ਕਰ ਲਈਏ ਕਿੰਨੇ ਪਰਸੈਂਟ ਲਾਇਆ ਆਪਣਾ ਇਹਦੇ ਤੇ 9 ਲੱਖ ਰੁਪਈਆ ਲੱਗਾ ਜੀ ਸਾਡਾ ਅੱਛਾ ਤੇ ਸਰਕਾਰਾਂ ਵੱਲੋਂ ਕੋਈ ਮਦਦ ਕਿਉਂ ਨਹੀਂ ਕੀਤੀ ਗਈ ਪਤਾ ਨਹੀਂ ਜੀ ਸਰਕਾਰਾਂ ਨੂੰ ਪ੍ਰਸ਼ਾਸਨ ਨੇ ਸਰਕਾਰਾਂ ਨੇ ਵਿੱਚ ਕੋਈ ਮਦਦ ਨਹੀਂ ਕੀਤੀ ਤੇ ਅਸੀਂ ਉਹਨਾਂ ਨੂੰ ਦੱਸਿਆ ਵੀ ਸੀ ਪਰ ਕਾਫੀ ਦਿਨ ਹੋ ਗਏ ਸੋਨਾਂ ਨੂੰ ਕਹਿੰਦੇ ਆ ਤੇ ਹੁਣ ਗੇਟ ਦੀ ਹਾਲਤ ਖਸਤਾ ਹੁੰਦੀ ਜਾ ਰਹੀ ਸੀ ਤੇ ਇਸ ਕਰਕੇ ਫਿਰ ਅਸੀਂ ਆਪ ਹੀ ਇਹਦਾ ਸਾਰਾ ਖਰਚਾ ਕਰਕੇ ਤੇ ਗੇਟ ਦਾ ਨਿਗਰਣ ਕਰ ਲਿਆ ਜੀ ਆਪੇ ਤੂੰ ਘਟਾਨਗੇ ਤਾਂ ਅੱਜ ਹਾਂਜੀ ਆਪ ਹੀ ਇਹਦਾ ਘਟਾਨਨੇ ਕੀਤਾ ਅਸੀਂ ਆਰਮੀ ਆਫੀਸਰ ਬੁਲਾਏ ਸੀ ਤੇ ਇਹਨਾਂ ਰਾਜਕੀય ਪ੍ਰਸ਼ਾਸਨ ਨਾਲ ਵੀ ਕੋਈ ਗੱਲ ਨਹੀਂ ਜੀ ਪ੍ਰਸ਼ਾਸਨ ਨੇ ਸਾਡੀ ਕੋਈ ਮਦਦ ਨਹੀਂ ਕੀਤੀ ਇਸ ਕਰਕੇ ਸਾਨੂੰ ਉਹਨਾਂ ਨਾਲ ਥੋੜਾ ਜਿਹਾ ਗਿਲਾ ਵੀ ਹੈਗਾ ਆ ਤੇ ਕੱਲੋ ਜੇ ਕੱਲੋ ਜੇ 15 ਦਸ ਨੂੰ ਆਇਆ ਸ਼ਹੀਦਾਂ ਨੂੰ ਸਨਮਾਨ ਕੀਤਾ ਜਾ ਰਿਹਾ ਹੈ ਕਿ ਸ਼ਹੀਦ ਦੇ ਪੇਟ ਦੇ ਦਾ ਗੇਟ ਆ ਬਣਾ ਜਾ ਰਿਹਾ ਕੀ ਕਹਿ ਸਕਦੇ ਆ ਜੀ ਇਹ ਤੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਤੇ ਥੋੜਾ ਉਹਨਾਂ ਨੂੰ ਅੱਗੇ ਹੋ ਕੇ ਇਹਨਾ ਕੰਮਾਂ ਚ ਅੱਗੇ ਆਉਣਾ ਚਾਹੀਦਾ ਸਾਰੇ ਸ਼ਹੀਦਾਂ ਦੇ ਜੋ ਜੋ ਕੰਮ ਰਹਿੰਦੇ ਆ ਤੇ ਉਹ ਸਰਕਾਰ ਨੂੰ ਚੇਚੇ ਤੌਰ ਤੇ ਪਹਿਲਾਂ ਕਰਨੇ ਚਾਹੀਦੇ ਆ ਪਰ ਮੈਨੂੰ ਲੱਗਦਾ ਉਹਦੇ ਵੱਲ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ ਜਾ ਰਿਹਾ ਸਾਬੇ ਇੱਦਾਂ ਕਾਗਜ਼ਾਂ ਚ ਹੀ ਆ ਸਭ ਕੁਝ ਇਹ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੀਦਾ ਮੈਂ ਸਰਕਾਰ ਨੂੰ ਇਹ ਮੈਸੇਜ ਦੇਣਾ ਚਾਹੁੰਨੀ ਆ ਕਿ ਵੇਖੋ ਪਹਿਲਾਂ ਤੇ ਮੈਂ ਚਾਹੁੰਨੀ ਆ ਕਿ ਇਹ ਜਿਹੜੀ جنگ ਹੈ ਇਹ ਨਹੀਂ ਹੋਣੀ ਚਾਹੀਦੀ ਸਰਕਾਰ ਨੂੰ ਕੋਈ ਨਾ ਕੋਈ ਵਿਚਾਰਾ ਕੱਢ ਲੈਣਾ ਚਾਹੀਦਾ ਆ ਸਾਡੇ ਬੱਚੇ ਸ਼ਹੀਦ ਨਹੀਂ ਹੋਣੇ ਚਾਹੀਦੇ ਤਾਂ ਕਿ ਸਾਨੂੰ ਖੇਡ ਪੜਾਉਣ ਦੀ ਜ਼ਰੂਰਤ ਨਾ ਹੋਵੇ ਅਗਰ ਬੱਚੇ ਦੀ ਸੇਵਾ ਕਰਦੇ ਆ ਤੇ ਉਸ ਦੀ ਰਾਖੀ ਕਰਦੇ ਆ ਆਪਣੀਆਂ ਜਾਨਾਂ ਜਾਨਾ ਵਾਰ ਦਿੰਦੇ ਆ ਤੇ ਫਿਰ ਸਰਕਾਰ ਨੂੰ ਉਹਦੇ ਵੱਲ ਅਚੇਤੇ ਤੌਰ ਤੇ ਧਿਆਨ ਦੇਣਾ ਚਾਹੀਦਾ ਆ